ਬੰਦ ਹੋਣਗੇ SBI ਤੇ PNB ਦੇ ਸਾਰੇ ਅਕਾਊਂਟ। ਨਹੀਂ ਹੋਵੇਗਾ ਅਕਾਊਂਟ ਰਾਹੀਂ ਕੋਈ ਵੀ ਲੈਣ ਦੇਣ। ਜੇਕਰ ਤੁਹਾਡਾ ਵੀ ਹੈ ਅਕਾਊਂਟ ਤਾਂ ਧਿਆਨ ਦਿਓ। ਦੇਸ਼ ਦੇ ਵੱਡੇ ਸਰਕਾਰੀ ਬੈਂਕ, ਦੋ ਸਰਕਾਰੀ ਬੈਂਕ SBI ਯਾਨੀ ਕਿ ਸਟੇਟ ਬੈਂਕ ਆਫ ਇੰਡੀਆ ਤੇ PNB ਯਾਨੀ ਕਿ ਪੰਜਾਬ ਨੈਸ਼ਨਲ ਬੈਂਕ। ਹੁਣ ਇਹਨਾਂ ਬੈਂਕਾਂ ਦੇ ਵਿੱਚ ਜੇਕਰ ਤੁਹਾਡਾ ਵੀ ਅਕਾਊਂਟ ਹੈ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਸਰਕਾਰੀ ਨੌਕਰੀ ਵਾਲਾ ਬੰਦਾ ਹੈ, ਤਾਂ ਉਸਦੇ ਇਹਨਾਂ ਬੈਂਕਾਂ ਦੇ ਵਿੱਚ ਅਕਾਊਂਟ ਹੈ ਤੇ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਇੱਕ ਵੱਡਾ ਝਟਕਾ ਲੱਗਣ ਵਾਲਾ ਹੈ। ਇਹਨਾਂ ਦੋਵਾਂ ਬੈਂਕਾਂ ਦੇ ਸਾਰੇ ਅਕਾਊਂਟ ਬੰਦ ਕਰਨ ਦਾ ਐਲਾਨ ਹੋ ਚੁੱਕਾ ਹੈ, ਫੈਸਲਾ ਲੈ ਲਿਆ ਗਿਆ, ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਤਾਂ ਕੁਝ ਅਜਿਹਾ ਹੋ ਜਾਂਦਾ ਹੈ ਜਿਸ ਤੋਂ ਬਾਅਦ ਸਰਕਾਰ ਇਹ ਆਦੇਸ਼ ਦੇ ਦਿੰਦੀ ਹੈ। ਇੱਥੋਂ ਤੱਕ ਕਿ ਵਿੱਤ ਵਿਭਾਗ ਨੂੰ ਵੀ ਸਾਰਾ ਦੱਸ ਦਿੱਤਾ ਗਿਆ, ਕਹਿ ਦਿੱਤਾ ਗਿਆ, ਸਰਕੂਲਰ ਜਾਰੀ ਕਰ ਦਿੱਤੇ ਗਏ ਨੇ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ ਵੀ ਕਿ ਜੇਕਰ SBI ਜਾਂ PNB ਬੈਂਕਾਂ ਦੇ ਵਿੱਚ ਅਕਾਊਂਟ ਨੇ ਤਾਂ ਉਹਨਾਂ ਨੂੰ ਹੁਣੇ ਹੀ ਬੰਦ ਕੀਤਾ ਜਾਏ। ਜੇਕਰ FDਆਂ ਨੇ ਜਾਂ ਕੋਈ ਵੀ ਤੁਹਾਡਾ ਪੈਸਾ ਹੈ ਤਾਂ ਉਸ ਨੂੰ ਹੁਣੇ ਹੀ ਕਢਵਾ ਲਿਆ ਜਾਏ, ਕਿਉਂਕਿ ਇਹ ਸਾਰੇ ਅਕਾਊਂਟ ਬੰਦ ਹੋਣ ਵਾਲੇ ਨੇ। ਸੋ ਆਖਰ ਇਹ ਕਿਉਂ ਹੋ ਰਿਹਾ ਹੈ, ਕਿੱਥੇ ਹੋ ਰਿਹਾ ਹੈ, ਸਰਕਾਰ ਨੇ ਇਹ ਕਦਮ ਕਿਉਂ ਚੁੱਕਿਆ ਦੋਵੇਂ ਵੱਡੇ ਬੈਂਕਾਂ ਦੇ ਅਕਾਊਂਟ ਬੰਦ ਕਰਨ ਦਾ, ਆਓ ਜਾਣਦੇ ਹਾਂ। ਜਿਹੜੇ ਵੀ ਲੋਕਾਂ ਦਾ SBI ਤੇ PNB ਬੈਂਕਾਂ ਦੇ ਵਿੱਚ ਅਕਾਊਂਟ ਹੈ, ਹੁਣ ਉਹਨਾਂ ਲੋਕਾਂ ਨੂੰ ਵੱਡਾ ਝਟਕਾ ਲੱਗਣ ਵਾਲਾ ਹੈ, ਕਿਉਂਕਿ ਹੁਣ ਇੱਕ ਫੈਸਲਾ ਦੇ ਦਿੱਤਾ ਗਿਆ ਤੇ ਵਿੱਤ ਮੰਤਰਾਲੇ ਨੂੰ ਆਦੇਸ਼ ਵੀ ਦੇ ਦਿੱਤੇ ਗਏ ਨੇ ਕਿ ਜਿੰਨੇ ਵੀ ਅਕਾਊਂਟ SBI ਤੇ PNB ਦੇ ਵਿੱਚ ਨੇ, ਉਹ ਸਾਰੇ ਅਕਾਊਂਟ ਬੰਦ ਕਰ ਦਿੱਤੇ ਜਾਣ। ਸਰਕਾਰ ਦੇ ਵੱਲੋਂ ਇਹ ਫੈਸਲਾ ਲਿਆ ਗਿਆ। ਤਾਂ ਦੱਸ ਦਈਏ ਕਿ ਕਰਨਾਟਕ ਸੂਬੇ ਦੀ ਸਿੱਧਾਰਮਈਆ ਸਰਕਾਰ ਨੇ ਦੇਸ਼ ਦੇ ਦੋ ਵੱਡੇ ਸਰਕਾਰੀ ਬੈਂਕਾਂ ਨੂੰ ਲੈ ਕੇ ਵੱਡਾ ਫੈਸਲਾ ਕੀਤਾ ਹੈ। ਕਰਨਾਟਕ ਸਰਕਾਰ ਨੇ ਆਪਣੇ ਸਾਰੇ ਸਰਕਾਰੀ ਵਿਭਾਗਾਂ ਨੂੰ ਆਦੇਸ਼ ਦੇ ਦਿੱਤੇ ਨੇ ਕਿ ਉਹ ਪੰਜਾਬ ਨੈਸ਼ਨਲ ਬੈਂਕ ਅਤੇ ਸਟੇਟ ਬੈਂਕ ਆਫ ਇੰਡੀਆ ਦੇ ਅਕਾਊਂਟ ਤੋਂ ਆਪਣੀਆਂ ਸਾਰੀਆਂ ਟ੍ਰਾਂਜੈਕਸ਼ਨਸ ਬੰਦ ਕਰ ਦੇਣ। ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਸਾਰੇ ਸਰਕਾਰੀ ਵਿਭਾਗਾਂ ਨੂੰ PNB ਅਤੇ RBI ਦੇ ਵਿੱਚ ਜਮ੍ਹਾਂ ਪੈਸੇ ਕਢਵਾਉਣੇ ਪੈਣਗੇ। ਆਪਣੇ ਸਾਰੇ ਤਰ੍ਹਾਂ ਦੇ ਡਿਪੋਜ਼ਿਟ ਅਤੇ FD ਨੂੰ ਕਢਵਾਉਣਾ ਪਏਗਾ ਅਤੇ ਆਪਣੇ ਅਕਾਊਂਟਾਂ ਨੂੰ ਬੰਦ ਕਰਨਾ ਹੋਏਗਾ। ਕਰਨਾਟਕ ਸਰਕਾਰ ਦਾ ਇਹ ਆਦੇਸ਼ ਸੂਬੇ ਦੇ ਵਿੱਤ ਵਿਭਾਗ ਦੇ ਸਚਿਵ ਜ਼ਾਫਰ ਨੇ ਦਿੱਤਾ। ਆਦੇਸ਼ ਦੇ ਮੁਤਾਬਕ SBI ਅਤੇ PNB ਦੋਵੇਂ ਹੀ ਬੈਂਕਾਂ ਦੇ ਵਿੱਚ ਆਪਣਾ ਪੈਸਾ ਨਾ ਪਾਇਆ ਜਾਏ ਅਤੇ ਦੋਵੇਂ ਹੀ ਬੈਂਕਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਟ੍ਰਾਂਜੈਕਸ਼ਨ ਨਾ ਹੋਵੇ। ਸੂਬਾ ਸਰਕਾਰ ਨੇ FD ਵਾਪਸ ਨਾ ਕਰਕੇ ਧੋਖਾਧੜੀ ਦੇ ਦੋ ਮਾਮਲਿਆਂ ਦੇ ਕਰਕੇ SBI ਅਤੇ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਰੱਖੇ ਸਾਰੇ ਪੈਸੇ ਵਾਪਸ ਲੈਣ ਦਾ ਪ੍ਰਸਤਾਵ ਦਿੱਤਾ ਹੈ। ਸਰਕਾਰ ਦੇ ਵੱਲੋਂ ਵਿੱਤ ਵਿਭਾਗ ਨੂੰ ਭਵਿੱਖ ਦੇ ਵਿੱਚ ਇਹਨਾਂ ਦੋਵਾਂ ਬੈਂਕਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਜਮ੍ਹਾਂ ਰਾਸ਼ੀ ਨਹੀਂ ਰੱਖਣ ਨੂੰ ਲੈ ਕੇ ਸਾਰੇ ਵਿਭਾਗਾਂ ਨੂੰ ਸਰਕੂਲਰ ਵੀ ਜਾਰੀ ਕਰ ਦਿੱਤਾ ਗਿਆ। ਸਰਕਾਰ ਨੇ ਇਹ ਫੈਸਲਾ ਹਾਲ ਹੀ ਦੇ ਵਾਲਮੀਕੀ ਵਿਕਾਸ ਨਿਗਮ ਘੋਟਾਲੇ ਅਤੇ 2011 ਤੇ 2013 ਦੇ ਦੋ ਵੱਖ-ਵੱਖ ਮਾਮਲਿਆਂ ਦੇ ਸੰਦਰਭ ਦੇ ਵਿੱਚ ਪੈਕ ਦੀ ਸਿਫਾਰਿਸ਼ ਦੇ ਮੱਦੇਨਜ਼ਰ ਲਿਆ। ਸੀਐਮ ਸਿੱਧਾਰਮਈਆ ਦੇ ਨਿਰਦੇਸ਼ ਅਨੁਸਾਰ ਵਿੱਤ ਵਿਭਾਗ ਦੇ ਸਚਿਵ ਡਾਕਟਰ ਪੀਸੀ ਜਾਫਰ ਨੇ ਇੱਕ ਹੋਰ ਆਦੇਸ਼ ਜਾਰੀ ਕਰਕੇ ਇਹਨਾਂ ਬੈਂਕਾਂ ਦੇ ਵਿੱਚ ਸਾਰੇ ਰੱਖੇ ਐਫਡੀ ਖਾਤਿਆਂ ਨੂੰ 9 ਸਤੰਬਰ ਤੱਕ ਬੰਦ ਕਰਨ ਦੇ ਲਈ ਕਹਿ ਦਿੱਤਾ।